ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਸ ਸਮੇਂ ਅਸੀਂ ਕਥਲੋਰ ਨਾਕੇ ਤੇ ਖੜੇ ਹਾਂ, ਜਿੱਥੇ ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਹਾਈ ਅਲਰਟ ਪੰਜਾਬ ਹੋਵੇ, ਆਪਣੇ ਪਠਾਨਕੋਟ ਹੋਵੇ, ਗੁਰਦਾਸਪੁਰ ਹੋਵੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਹਾਈ ਅਲਰਟ ਜਿਹੜਾ ਜਾਰੀ ਕੀਤੇ ਗਏ ਨੇ। ਦੱਸ ਦਈਏ ਹਾਈ ਅਲਰਟ ਜਾਰੀ ਕਰਨ ਦਾ ਮਕਸਦ ਕੀ ਸੀ ਕਿ ਕੁਝ ਦਿਨ ਪਹਿਲਾਂ ਭੱਟੀਆਂ ਕੋਟ ਦੇ ਵਿੱਚ ਜਿਹੜਾ J&K ਦੇ ਨਾਲ ਬਾਰਡਰ ਦੇ ਨਾਲ ਪਿੰਡ ਲੱਗਦਾ ਹੈ, ਉੱਥੇ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਜਿਹੜਾ ਆ ਕੁਝ ਦੋ ਸੰਦਿਗਧ ਵਿਅਕਤੀ ਜਿਹੜੇ ਦੇਖੇ ਗਏ ਸੀ, ਉਹ ਪ੍ਰਵਾਸੀ ਮਜ਼ਦੂਰ ਦੇ ਕੋਲ ਜਿਹੜਾ ਖਾਣਾ ਖਾ ਕੇ ਅੱਗੇ ਨੂੰ ਵਧੇ ਹਨ। ਉਸ ਤੋਂ ਇਲਾਵਾ ਜੇ ਗੱਲ ਕਰੀਏ ਤੇ ਕੀੜੀ ਗੰਡਿਆਲ ਦੇ ਵਿੱਚ ਵੀ ਕੁਝ ਇੱਕ ਨੌਜਵਾਨ ਵੱਲੋਂ ਜਿਹੜਾ ਦੱਸਿਆ ਗਿਆ ਕਿ ਉਸ ਦੇ ਕੋਲ ਲਿਫਟ ਲੈ ਕੇ ਜਿਹੜਾ ਇੱਕ ਵਰਦੀਧਾਰੀ ਆਦਮੀ ਜਿਹੜਾ ਆ ਉੱਥੇ ਨਾਕੇ ਦੇ ਦੌਰਾਨ ਪਿੱਛੇ ਉਤਰਿਆ ਸੀ। ਉਸ ਦੇ ਤਹਿਤ ਜੇ ਗੱਲ ਕਰੀਏ ਤੇ ਇਸ ਸਮੇਂ ਕਥਲੋਰ ਨਾਕੇ ਦੇ ਵਿੱਚ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਦੱਸ ਸਕਦੇ ਹਾਂ ਕਿ ਚੈਕਿੰਗ ਅਭਿਆਨ ਜਿਹੜਾ ਆ ਬਹੁਤ ਹੀ ਬਰੀਕੀ ਨਾਲ, ਜਿਹੜੀ ਕਾਰਾਂ ਹੋਣ, ਗੱਡੀ ਮੋਟਰ ਕੋਈ ਵੀ ਹੋਵੇ, ਜਿਹੜੀ ਆ ਰਿਹਾ ਵਾਹਨ ਹੋਵੇ, ਉਸ ਨੂੰ ਬਹੁਤ ਹੀ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਜਾ ਰਿਹਾ। ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਜਿਹੜਾ ਇੱਕ ਸਕੈਚ ਵੀ ਜਾਰੀ ਕੀਤਾ ਗਿਆ ਉਸ ਨੌਜਵਾਨ ਦਾ, ਜੋ ਉਸ ਨੌਜਵਾਨ ਦੇ ਨਾਲ ਲਿਫਟ ਲਈ ਸੀ, ਉਸ ਨੂੰ ਵਾਇਰਲ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਕਿ ਇਸ ਨੂੰ ਜਿੱਥੇ ਵੀ ਦੇਖਿਆ ਜਾਂਦਾ ਆ ਉਸ ਦੀ ਤੁਰੰਤ ਜਿਹੜੀ ਸੂਚਨਾ ਪੰਜਾਬ ਪੁਲਿਸ ਨੂੰ ਦਿੱਤੀ ਜਾਵੇ। ਇਸ ਸੰਬੰਧੀ ਅਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਉਸ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
2-4 ਦਿਨ ਪਹਿਲੇ ਕੋਟ ਭੱਟੀਆਂ ਜਿਹੜਾ ਹੈਗਾ ਬਾਰਡਰ ਏਰੀਆ ਦੇ ਨਾਲ ਲੱਗਦਾ ਪਿੰਡ, ਉੱਥੇ ਸ਼ੱਕੀ ਵਿਅਕਤੀ ਦੇਖੇ ਗਏ ਸੀਗੇ, ਸਰਚ ਵੀ ਕਾਫੀ ਚੱਲਿਆ। ਉਸ ਤੋਂ ਬਾਅਦ ਕੱਲ੍ਹ ਗੰਡਿਆਲ ਦੇ ਵਿੱਚ ਜਿਹੜਾ J&K ਦਾ ਹੈਗਾ ਪਿੰਡ, ਉੱਥੇ ਵੀ ਕਹਿੰਦੇ ਦੇਖੇ ਗਏ। ਕੀ ਉਹ ਪੁਲਿਸ ਨੂੰ ਕੀਤਾ ਜਾ ਰਿਹਾ ਸਰਚ ਆਪਰੇਸ਼ਨ ਤੁਹਾਡਾ ਦਾ?
ਇਹ ਕੁਝ ਦਿਨ ਪਹਿਲਾਂ ਜਿਹੜਾ ਸ਼ੱਕੀ ਵਿਅਕਤੀਆਂ ਨੂੰ ਉੱਥੇ ਦੇਖਿਆ ਗਿਆ ਸੀ, ਜਿਹਦੇ ਸਬੰਧ ਵਿੱਚ ਸਾਡੇ SSP Shri Suhel Mir ਜੀ IPS ਉਹ ਕਾਫੀ ਸੀਰੀਅਸ ਨੇ। ਉਹਨਾਂ ਨੇ ਪੰਜਾਬ ਪੁਲਿਸ ਦੀਆਂ ਕਾਫੀ ਜਿਹੜੇ ਆਫੀਸਰ ਨੇ ਡਿਊਟੀਆਂ ਲਗਾਈਆਂ ਨੇ ਅਤੇ ਬਾਹਰੋਂ ਵੀ ਫੋਰਸ ਸਾਨੂੰ ਮਿਲੀ ਹੋਈ ਹੈ, ਜਿਹਦੇ ਸਬੰਧ ਵਿੱਚ ਅਸੀਂ ਕਾਫੀ ਸੁਹਿਰਦ ਹਾਂ। ਅਸੀਂ ਜਿਹੜਾ ਆਪਣੇ ਬਾਰਡਰ ਦੇ ਏਰੀਆ ਵਿੱਚ ਕਾਫੀ ਨਾਕੇ ਲਗਾਏ ਗਏ ਹਨ ਅਤੇ ਜਿਹੜੀ ਆਉਣ ਜਾਣ ਵਾਲੀ ਗੱਡੀ ਉਹ ਹਰ ਇੱਕ ਚੈੱਕ ਹੋ ਕੇ ਆ ਰਹੀ ਹੈ ਅਤੇ ਕਿਸੇ ਵੀ ਗੱਡੀ ਨੂੰ ਵਿਦਆਊਟ ਚੈਕਿੰਗ ਨਹੀਂ ਜਾਣ ਦਿੱਤਾ ਜਾਂਦਾ ਅਤੇ ਜਿਹੜਾ ਅਸੀਂ ਬਾਰਡਰ 'ਤੇ ਸਾਡੀ ਜਿਹੜੀ ਸਿਕਿਉਰਿਟੀ ਉਹ ਪੂਰੀ ਟਾਈਟ ਹੈ। ਅਸੀਂ ਇਸ ਪ੍ਰਤੀ ਬਹੁਤ ਸੀਰੀਅਸ ਹਾਂ।
ਸਰ, ਇੱਕ ਸਕੈਚ ਵੀ ਜਾਰੀ ਕੀਤਾ ਗਿਆ ਸ਼ੱਕੀ ਦਾ, ਕੀ
ਇੱਕ ਜਿਹੜਾ ਆਪਣਾ ਕੀੜੀ ਕੰਨਿਆਲ ਪਿੰਡ ਆ ਇੱਕ, ਉੱਥੇ ਇੱਕ ਸਸਪੈਕਟ ਦੇਖਿਆ ਸੀ, ਉਹਦਾ ਸਕੈਚ ਜਾਰੀ ਕੀਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜੇਕਰ ਇਸ ਤਰ੍ਹਾਂ ਦੇ ਸਕੈਚ ਦਾ ਪਰਸਨ ਦਾ ਕਿਸੇ ਨੂੰ ਤੁਹਾਨੂੰ ਦਿਖਾਈ ਦਿੰਦਾ ਦੱਸਦਾ ਤੇ ਤੁਰੰਤ ਉਸ ਪੁਲਿਸ ਨੂੰ ਜਿਹੜੀ ਸੂਚਿਤ ਕੀਤਾ ਜਾਵੇ। ਅਸੀਂ ਉਹ ਜਿਹੜੇ ਸਕੈਚ ਦੇ ਥੱਲੇ ਆਪਣੇ ਮੋਬਾਈਲ ਨੰਬਰ ਵੀ ਲਿਖੇ ਹਨ, ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ ਤਾਂ ਜੋ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।